ਹੋਸ਼ਿਆਰਪੁਰ ਦੇ ਡਿਪਟੀ ਕਮਿਸ਼ਨਰ ਕੋਮਲ ਮਿੱਤਲ ਨੇ ਇੰਡੀਆ ਨਿਊਜ਼ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਜ਼ਿਲ੍ਹੇ ਦੇ ਵਿੱਚ ਸੰਭਾਵੀ ਹੜ੍ਹਾਂ ਦੇ ਨਾਲ ਨਜਿੱਠਣ ਦੇ ਲਈ ਕੋਈ ਕਸਰ ਬਾਕੀ ਨਹੀਂ ਛੱਡੀ ਜਾਵੇਗੀ। ਉਹ ਅੱਜ ਪਿੰਡ ਤਖਾਨਣੀ, ਪਿੰਡ ਬੱਸੀ ਵਾਹਿਦ ਸਮੇਤ ਪਿੰਡ ਮਹਿੰਗਰੋਵਾਲ ਚੌਂਕ ਅਤੇ ਪਿੰਡ ਭਾਗੋਵਾਲ ਦੇ ਕਾਜ਼ੇਵੇ ਦਾ ਨਿਰੀਖਣ ਕਰਨ ਮੌਕੇ ਸੰਬੋਧਨ ਕਰ ਰਹੇ ਸਨ। ਸੋ ਕੋਮਲ ਮਿੱਤਲ ਨੇ ਜ਼ਿਲ੍ਹਾ ਵਾਸੀਆਂ ਨੂੰ ਸਾਵਧਾਨੀ ਵਰਤਣ ਦੀ ਅਪੀਲ ਕਰਦਿਆਂ ਕਿਹਾ ਕਿ ਉਹ ਡੈਮਾਂ, ਨਦੀਆਂ, ਨਹਿਰਾਂ, ਨਾਲਿਆਂ, ਛੱਪੜਾਂ ਅਤੇ ਦਲਦਲ ਖੇਤਰਾਂ ਤੋਂ ਦੂਰ ਰਹਿਣ। ਉਹਨਾਂ ਗੁੱਜਰ ਭਾਈਚਾਰੇ ਦੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਆਪਣੇ ਪਸ਼ੂਆਂ ਆਦਿ ਨੂੰ ਇਹਨਾਂ ਇਲਾਕਿਆਂ ਤੋਂ ਦੂਰ ਰੱਖਣ। ਉਹਨਾਂ ਕਿਹਾ ਕਿ ਬਾਰਿਸ਼ਾਂ ਕਾਰਨ ਨਦੀਆਂ ਨਾਲਿਆਂ ਦੇ ਵਿੱਚ ਪਾਣੀ ਦਾ ਪੱਧਰ ਕਾਫੀ ਵੱਧ ਜਾਂਦਾ ਹੈ। ਉਹਨਾਂ ਕਿਹਾ ਕਿ ਆਮ ਤੌਰ ਤੇ ਦੇਖਿਆ ਗਿਆ ਹੈ ਕਿ ਕੁਝ ਲੋਕ ਛੱਪੜਾਂ ਅਤੇ ਦਰਿਆਵਾਂ ਦੇ ਵਿੱਚ ਇਸ਼ਨਾਨ ਕਰਦੇ ਹਨ ਅਤੇ ਨਹਾਉਣ ਦੇ ਲਈ ਪਸ਼ੂਆਂ ਆਦਿ ਨੂੰ ਲੈ ਕੇ ਜਾਂਦੇ ਹਨ ਤੇ ਇਕੱਠੇ ਹੋ ਕੇ ਵਗਦੇ ਪਾਣੀ ਨੂੰ ਦੇਖਦੇ ਹਨ ਅਤੇ ਵੀਡੀਓ ਬਣਾਉਂਦੇ ਹਨ, ਜਿਸ ਕਰਕੇ ਕਈ ਵਾਰ ਅਣਸੁਖਾਵੀ ਘਟਨਾ ਵਾਪਰ ਜਾਂਦੀ ਹੈ।
ਹੋਸ਼ਿਆਰਪੁਰ ਵਿੱਚ ਹੜ੍ਹ ਪ੍ਰਭਾਵਿਤ ਏਰੀਏ ਦੇ ਨਾਲ ਨਜਿੱਠਣ ਲਈ ਜ਼ਿਲ੍ਹਾ ਡਿਪਟੀ ਕਮਿਸ਼ਨਰ ਜਾਂ ਪ੍ਰਸ਼ਾਸਨ ਵੱਲੋਂ ਕੀ ਕੰਮ ਕੀਤੇ ਜਾ ਰਹੇ ਹਨ, ਗੱਲ ਕਰਦੇ ਹਾਂ ਜ਼ਿਲ੍ਹਾ ਡਿਪਟੀ ਕਮਿਸ਼ਨਰ ਜੀ ਦੇ ਨਾਲ। ਹਾਂਜੀ ਮੈਡਮ, ਜਿਹੜਾ ਹੋਸ਼ਿਆਰਪੁਰ ਦੇ ਵਿੱਚ ਪ੍ਰਬੰਧ ਕਿਸ ਤਰ੍ਹਾਂ ਦੇ ਆ ਹੜ੍ਹਾਂ ਨਾਲ ਨਜਿੱਠਣ ਦੇ ਲਈ?
ਦੇਖੋ, flood ਪ੍ਰੋਟੈਕਸ਼ਨ ਵਰਕਸ ਜਿੱਥੇ ਵੀ ਖਾਸ ਤੌਰ ਤੇ ਪਿਛਲੇ ਸਾਲ ਅਫੈਕਟਡ ਏਰੀਆ ਸੀਗਾ, ਉਹ ਭਾਵੇਂ ਸਾਡੇ ਮੁਕੇਰੀਆਂ ਦੇ ਕੁਝ ਪਿੰਡ ਸੀ, ਖਾਸ ਤੌਰ ਤੇ ਹਲੇੜ ਜਨਾਰਦਨ, ਮੋਤਲਾ, ਮਹਿਤਾਬਪੁਰ, ਇਹਨਾਂ ਸਾਰੇ ਪਿੰਡਾਂ ਦੇ ਵਿੱਚ, ਤੇ ਕੁਝ ਪਿੰਡ ਸਾਡੇ ਟਾਂਡਾ ਇਲਾਕੇ ਦੇ ਸੀ, ਸਲੇਮਪੁਰ, ਰੜਾ ਟਾਂਡਾ, ਰੜਾ ਟਾਲੀ, ਇੱਥੇ ਇਹਨਾਂ ਪਿੰਡਾਂ ਦੇ ਵਿੱਚ ਕੰਮ ਸ਼ੁਰੂ ਹੋ ਚੁੱਕਾ ਹੈ। ਹਲੇ ਕਿਤੇ ਵੀ ਕੋਈ ਡੇਂਜਰ ਵਾਲੀ ਗੱਲ ਨਹੀਂ ਹੈ। ਅਸੀਂ ਸਾਰੇ ਕੰਮ ਇੰਸਪੈਕਟ ਵੀ ਕਰਾ ਲਏ ਹੈ, ਕੁਝ ਕੰਮ ਮੁਕੰਮਲ ਹੋ ਗਏ ਹੈ, ਕੁਝ ਇਨ ਪ੍ਰੋਗਰੈਸ ਨੇ, ਜੋ ਕਿ ਸਮਾਂ ਸਮੇਂ ਰਹਿੰਦੇ ਪੂਰੇ ਕਰ ਲਏ ਜਾਣਗੇ। ਇਸ ਤੋਂ ਇਲਾਵਾ ਜੋ ਡਰੇਨਸ ਦੀ ਸਫਾਈ ਵਗੈਰਾ ਹੁੰਦੀ ਹੈ, ਨਾਲਿਆਂ ਦੀ ਸਫਾਈ ਹੁੰਦੀ ਹੈ, ਉਹ ਪਹਿਲਾਂ ਹੀ ਸਾਰੇ ਡਿਪਾਰਟਮੈਂਟਸ ਨੂੰ ਡਾਇਰੈਕਸ਼ਨਸ ਦੇ ਦਿੱਤੀਆਂ ਗਈਆਂ ਨੇ ਤੇ ਸਾਰੇ ਡਿਪਾਰਟਮੈਂਟਸ ਵੱਲੋਂ ਕੰਮ ਚੱਲ ਵੀ ਰਿਹਾ ਹੈ। ਮੈਂ ਪਬਲਿਕ ਨੂੰ ਅਪੀਲ ਕਰਨਾ ਚਾਹਾਂਗੀ, ਕਿਉਂਕਿ ਹੁਸ਼ਿਆਰਪੁਰ ਦੇ ਵਿੱਚ ਸਾਡੇ ਚੋਅ, ਖੱਡ ਵਗੈਰਾ ਬਹੁਤ ਜ਼ਿਆਦਾ ਨੇ, ਹੁਣ ਨਹਿਰ ਦੇ ਵਿੱਚ ਵੀ ਪਾਣੀ ਚੱਲ ਰਿਹਾ ਹੈ, ਇਹਨਾਂ ਤੋਂ ਅਸੀਂ ਦੂਰੀ ਬਣਾ ਕੇ ਰੱਖੀਏ, ਕਿਉਂਕਿ ਜਦੋਂ ਖਾਸ ਤੌਰ ਤੇ ਉੱਪਰੀ ਇਲਾਕਿਆਂ ਦੇ ਵਿੱਚ ਬਾਰਿਸ਼ ਹੁੰਦੀ ਹੈ, ਹਿਮਾਚਲ ਦੇ ਵਿੱਚ ਬਾਰਿਸ਼ ਹੁੰਦੀ ਹੈ ਜਾਂ ਪਹਾੜਾਂ ਤੇ ਬਾਰਿਸ਼ ਹੁੰਦੀ ਹੈ, ਉਦੋਂ ਪਾਣੀ ਬੜੀ ਫਲੋ ਦੇ ਨਾਲ, ਸਪੀਡ ਦੇ ਨਾਲ ਆਉਂਦਾ ਹੈ ਤੇ ਬਹੁਤ ਵਾਰੀ ਅਸੀਂ ਦੇਖਿਆ ਕਿ ਚੋਅ ਦੇ ਵਿੱਚ ਜਾਂ ਫਿਰ ਨਹਿਰਾਂ ਦੇ ਵਿੱਚ ਬੱਚੇ ਨਹਾ ਰਹੇ ਹੁੰਦੇ ਆ ਜਾਂ ਫਿਰ ਆਸ-ਪਾਸ ਆਪਣੇ ਪਸ਼ੂ ਨੂੰ ਚਰਾ ਰਹੇ ਹੁੰਦੇ, ਉਹਨਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਜਾਂਦਾ ਹੈ। ਇਸ ਤੋਂ ਸਾਨੂੰ ਬਚਣ ਦੀ ਬਹੁਤ ਲੋੜ ਹੈ। ਅਸੀਂ ਇਸ ਕਰਕੇ ਇਹਨਾਂ ਇਲਾਕਿਆਂ ਤੋਂ ਤੇ ਜੋ ਵੀ ਨੀਵੀਂ ਥਾਵਾਂ ਨੇ ਉਹਨਾਂ ਤੋਂ ਥੋੜ੍ਹੀ ਆਪਣੀ ਦੂਰੀ ਬਣਾ ਕੇ ਰੱਖੀਏ, ਕਿਉਂਕਿ ਹੁਣ ਆਉਣ ਵਾਲਾ ਪੂਰਾ ਹੀ ਮਹੀਨਾ ਜੁਲਾਈ ਦਾ ਮਹੀਨਾ ਮਾਨਸੂਨ ਸੀਜ਼ਨ ਹੈ ਤੇ ਬਾਰਿਸ਼ ਦੀ ਪੋਸਿਬਿਲਿਟੀ ਬਣੀ ਰਹੇਗੀ।
ਲਹਿੰਦੇ ਇਲਾਕੇ ਦੇ ਵਿੱਚ ਕਈ ਲੋਕਾਂ ਨੇ ਆਪਣੇ ਰਹਿਣ ਬਸੇਰੇ ਬਣਾਏ, ਉਹਨਾਂ ਨੂੰ ਵੀ ਕਿਸੇ ਤਰ੍ਹਾਂ ਦੀ ਅਪੀਲ?
ਉਹਨਾਂ ਨੂੰ ਵੀ ਮੈਂ ਇਹੀ ਅਪੀਲ ਕਰਾਂਗੀ ਕਿ ਜੋ ਵੀ ਲੋ ਲਾਈਂਗ ਏਰੀਆ ਦੇ ਵਿੱਚ ਕਿਸੇ ਦਾ ਆਪਣਾ ਮਕਾਨ ਵਗੈਰਾ ਬਣਾਇਆ ਹੋਇਆ, ਕੋਈ ਰਿਹਾਇਸ਼ੀ ਏਰੀਆ ਹੈ, ਤੁਸੀਂ ਜੇਕਰ ਸ਼ਿਫਟ ਕਰ ਸਕਦੇ ਹੋ ਉੱਪਰੀ ਇਲਾਕੇ ਦੇ ਵਿੱਚ ਸ਼ਿਫਟ ਕਰ ਲਓ। ਆਪਣੇ ਸਮਾਨ ਨੂੰ ਤੁਸੀਂ ਪਲੀਜ਼ ਬਚਾ ਕੇ ਰੱਖੋ ਤੇ ਹੜ੍ਹ ਨੂੰ ਲੈ ਕੇ ਅਲਰਟ ਤੇ ਰਹੋ। ਬਹੁਤ ਵਾਰੀ ਹੁੰਦਾ ਕਿ ਸਾਡੀ ਆਪਣੀ ਲਾਪਰਵਾਹੀ ਕਿ ਅਸੀਂ ਸੋਚਦੇ ਹਾਂ ਕਿ ਨਹੀਂ, ਹਲੇ ਤਾਂ ਪਾਣੀ ਬਹੁਤ ਦੂਰ ਹੈ ਜਾਂ ਫਿਰ ਨਿਕਲ ਜਾਣਾ ਹੈ, ਮੀਂਹ ਰੁਕ ਜਾਣਾ ਹੈ, ਇਸ ਕਰਕੇ ਅਸੀਂ ਧਿਆਨ ਨਹੀਂ ਦਿੰਦੇ ਤੇ ਪ੍ਰਾਪਰਟੀ ਦਾ ਤੇ ਜਾਨ ਦਾ ਵੀ ਨੁਕਸਾਨ ਹੋ ਜਾਂਦਾ ਹੈ। ਇਸ ਕਰਕੇ ਸਾਨੂੰ ਸਾਰਿਆਂ ਨੂੰ ਅਲਰਟ ਰਹਿਣ ਦੀ ਬਹੁਤ ਜ਼ਿਆਦਾ ਲੋੜ ਹੈ।